Chardikla Punjab News ਤੇ ਆਪ ਸਭ ਦਾ ਸਵਾਗਤ ਹੈ। ਫਤਿਹਗੜ੍ਹ ਚੂੜੀਆਂ ਦੇ ਨਜ਼ਦੀਕੀ ਪਿੰਡ ਨਵਾਂ ਪਿੰਡ ਵਿਖੇ ਸਥਿਤ ਸੰਤ ਸੇਵਕ ਹਸਪਤਾਲ ਦੇ ਡਾਕਟਰ ਕੋਲੋਂ ਅਣਪਛਾਤੇ ਗੈਗਸਟਾਰ ਨੇ ਕੀਤੀ ਪੰਜਾਹ ਲੱਖ ਫਿਰੌਤੀ ਦੀ ਮੰਗ। ਬੀਤੇ ਦਿਨੀ ਬਿਕਰਮਜੀਤ ਸਿੰਘ ਮਜੀਠੀਆ ਨੇ ਹਸਪਤਾਲ ਦੇ ਐਮਡੀ ਰਾਜਬੀਰ ਸਿੰਘ ਦੀ ਸੁਰੱਖਿਆ ਅਤੇ ਪੰਜਾਬ ਦੇ ਵਿਗੜਦੇ ਮਾਹੌਲ ਦੇ ਸੰਬੰਧ ਵਿੱਚ ਸਰਕਾਰ ਤੇ ਚੁੱਕੇ ਸਨ ਸਵਾਲ। ਇਸ ਸੰਬੰਧ ਵਿੱਚ ਅੱਜ ਕੈਬਨਿਟ ਮੰਤਰੀ ਕੁਲਦੀਪ ਸਿੰਘ ਧਾਲੀਵਾਲ ਹਸਪਤਾਲ ਦੇ ਐਮਡੀ ਰਾਜਬੀਰ ਸਿੰਘ ਨੂੰ ਮਿਲੇ। ਫਿਰੌਤੀ ਮੰਗਣ ਵਾਲਿਆਂ ਨੂੰ ਯਕੀਨੀ ਕੀਤਾ ਜਾਵੇਗਾ ਗ੍ਰਿਫਤਾਰ। ਐਸਐਸਪੀ ਨੂੰ ਕੀਤਾ ਫੋਨ, ਇੱਕ ਦੀ ਥਾਂ ਦੋ ਸੁਰੱਖਿਆ ਗਾਰਡ ਲਗਾਉਣ ਲਈ ਕੀਤਾ ਹੁਕਮ। ਜੇ ਸੁਰੱਖਿਆ ਮੁਲਾਜ਼ਮ ਘੱਟ ਹਨ ਤਾਂ ਬੇਸ਼ੱਕ ਮੇਰੇ ਗਨਮੈਨ ਵਿੱਚੋਂ ਭੇਜ ਦੋ ਸੁਰੱਖਿਆ ਮੁਲਾਜ਼ਮ। ਫਤਿਹਗੜ੍ਹ ਚੂੜੀਆਂ ਤੋਂ ਚਰਨਜੀਤ ਸਿੰਘ ਦੀ ਖਾਸ ਰਿਪੋਰਟ।
ਹੈਲੋ ਹੈਲੋ, ਸਤਿ ਸ਼੍ਰੀ ਅਕਾਲ ਜੀ ਐਸਐਸਪੀ ਸਾਹਿਬ, ਮੈਂ ਡਾਕਟਰ ਰਾਜਵੀਰ ਸਿੰਘ ਹੋਣਾ ਦੇ ਕੋਲ ਆ ਨਵੇਂ ਪਿੰਡ। ਅੱਛਾ, ਮੈਨੂੰ ਇਹਨਾਂ ਨੇ ਸਾਰੀ ਗੱਲ ਦੱਸੀ ਆ। ਆਪਾਂ ਚਲੋ ਪਰਚਾ ਦਰਜ ਕਰਤਾ, ਆਪਾਂ ਜਿੱਦਾਂ ਦੇ ਹਾਲਾਤ ਦੱਸਦਾ, ਮੁੰਡੇ ਦਿਨੇ ਵੀ ਇੱਥੇ ਦੇ ਹਸਪਤਾਲ ਦੇ ਲਾਗੇ ਕਿਤੇ ਫਿਰ ਕੇ ਗਏ ਆ, ਤੇ ਆਪਾਂ ਇਹਨੂੰ ਇੱਕ ਦੀ ਥਾਂ ਤੇ ਦੋ ਮੁੰਡੇ ਗਨਮੈਨ ਦੇ ਦਈਏ।
Sir sir sir
ਇੱਕ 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 ਮੁੰਡਾ ਹੋਰ ਇਹਨੂੰ ਗਨਮੈਨ ਦੇ ਦਿਓ।
ਬਿਲਕੁਲ ਠੀਕ ਹੈ ਸਰ।
ਹੈਗੇ ਆ ਤੁਹਾਡੇ ਕੋਲ?
ਹਾਂਜੀ ਸਰ, ਹਾਂਜੀ ਸਰ।
ਜੇ ਨਹੀਂ ਹੈਗੇ ਤਾਂ ਮੈਂ ਆਪਣੇ ਦੋ ਗਨਮੈਨ ਦੇ ਦਿੰਦਾ।
ਨਹੀਂ ਸਰ, ਨਹੀਂ ਸਰ, ਪਹੁੰਚ ਜਾਏਗਾ ਸਰ, ਅੱਧੇ ਘੰਟੇ ਪਹੁੰਚ ਜਾਏਗਾ।
ਹਾਂ, ਦੇਖ ਲਓ, ਮੈਂ ਕਿਹਾ ਜੇ ਤੁਹਾਨੂੰ ਕੋਈ ਹਾਂ ਕਮੀ ਆ ਫੋਰਸ ਦੀ ਕੋਈ ਗੱਲ ਹੈ ਤਾਂ ਮੈਂ ਆਪਣੇ ਦੋ ਗਨਮੈਨ ਦੇ ਦਿੰਦਾ।
ਅੱਧੇ ਘੰਟੇ ਦੇ ਅੰਦਰ ਪਹੁੰਚ ਜਾਊਗਾ।
ਮੇਰੇ ਹੀ ਨਾਲੇ ਹਲਕੇ 'ਚ ਇੱਦਾਂ ਦਾ ਕਿਸੇ ਬੰਦੇ ਦਾ ਹੋਣਾ ਨਹੀਂ ਚਾਹੀਦਾ।
ਨਹੀਂ, ਬਿਲਕੁਲ ਨਹੀਂ ਹੋਊਗਾ ਸਰ, ਅੱਧੇ ਘੰਟੇ 'ਚ ਇਹਨਾਂ ਕੋਲ ਪਹੁੰਚ ਜਾਏਗਾ ਸਰ।
ਹਾਂ, ਅੱਧੇ ਘੰਟੇ 'ਚ ਦੂਜਾ ਮੁੰਡਾ ਵੀ ਵਧੀਆ ਮੁੰਡਾ ਜਿਹੜਾ ਉਹ ਉਹ ਸਾਥ ਭੇਜ ਦਿਓ।
ਬਿਲਕੁਲ ਵਧੀਆ ਹੋਊਗਾ।
ਸਮਝੇ ਕਿ ਨਹੀਂ ਗੱਲ?
ਯੰਗ ਮੁੰਡਾ ਹੋਊਗਾ ਸਰ।
ਹਾਂ, ਜੰਗ ਮੁੰਡਾ, ਚੰਗਾ ਮੁੰਡਾ, ਫੁਰਤੀਲਾ ਜਿਹੜਾ, ਕਿਉਂਕਿ ਬੰਦੇ ਦਿਨੇ ਵੀ ਇੱਥੇ ਫਿਰ ਕੇ ਗਏ ਆ। ਡਿਪਟੀ ਸਾਹਿਬ ਮੇਰੇ ਨਾਲ ਆ, ਦਿਨੇ ਵੀ ਆਪਾਂ ਭਾਜੀ ਇੱਥੋਂ ਕਰਕੇ ਇੱਕ ਅੱਧੇ ਦਿਨ ਦੇ ਵਿੱਚ ਇਹ ਕੇਸ ਜਿਹੜਾ ਨਾ ਖਤਮ ਕਰ ਦਾਂਗੇ।
ਬਿਲਕੁਲ ਠੀਕ ਹੈ। ਬਿਲਕੁਲ ਠੀਕ ਹੈ ਸਰ, ਹੋ ਜਾਏਗਾ ਸਰ।
ਠੀਕ ਹੈ ਨਾ? ਹਾਂ ਹਾਂ, ਠੀਕ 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 ਹੈ, ਠੀਕ ਹੈ ਸਰ, ਠੀਕ ਹੈ, ਠੀਕ ਹੈ।
ਹੋ ਜਾਏਗਾ ਸਰ, ਬਿਲਕੁਲ।
ਮੁੰਡੇ ਮੁੰਡਾ ਭੇਜ ਦਿਓ ਹੁਣੇ ਹੀ।
ਹੁਣੀ ਸਰ, ਅੱਧੇ ਘੰਟੇ ਦੇ ਅੰਦਰ।
ਅਜਨਾਲੇ 'ਚ ਜਦੋਂ ਤੁਹਾਨੂੰ ਲੋੜ ਪਵੇ ਕਿਤੇ ਫੋਰਸ ਦੀ, ਮੇਰੇ ਗਨਮੈਨ ਲਾ ਲਿਆ ਕਰੋ, ਕੋਈ ਚੱਕਰ ਨਹੀਂ ਹੈ।
ਬਿਲਕੁਲ ਠੀਕ ਹੈ ਸਰ।
ਹਾਂ, ਮੈਨੂੰ ਗਨਮੈਨਾਂ ਦਾ ਬਹੁਤਾ ਕੋਈ ਚਾਅ ਨਹੀਂ। ਜਦੋਂ ਵੀ ਤੁਹਾਨੂੰ ਲੱਗੇ ਕਿ ਬੰਦੇ ਘੱਟ ਨੇ ਕਿਤੇ ਡਿਊਟੀ। ਵਿਧਾਨ ਸਭਾ ਹਲਕਾ ਅਜਨਾਲੇ ਦੇ ਨਵਾਂ ਪਿੰਡ, ਬਿਲਕੁਲ ਫਤਿਹਗੜ੍ਹ ਚੂੜੀਆਂ ਦੀ ਬੁੱਕਲ ਦੇ ਵਿੱਚ ਇਹ ਪਿੰਡ ਹੈ।
ਯਾਨੀ ਤਾਂ ਕਰ। ਆਪਣੇ ਵਾਲਾ ਤਾਂ ਕਰ। ਯਾਨੀ।
ਇੱਥੇ ਸੰਤ ਸੇਵਕ ਇੱਕ ਹਸਪੀਟਲ ਹੈ। ਸਾਡੇ ਬਹੁਤ ਪਿਆਰੇ ਡਾਕਟਰ ਰਾਜਵੀਰ ਸਿੰਘ ਤੇ ਇਹਨਾਂ ਦੀ ਪਤਨੀ, ਇਹਨਾਂ ਨੇ ਮਿਹਨਤ ਕਰਕੇ ਆਪਣਾ ਇਹ ਹਸਪਤਾਲ ਜਿਹੜਾ ਬਣਾਇਆ, ਔਰ ਇਹਨਾਂ ਨੂੰ ਪਿਛਲੇ ਕੁਝ ਦਿਨਾਂ ਤੋਂ ਧਮਕੀਆਂ ਆ ਰਹੀਆਂ ਤੇ ਇਹਨਾਂ ਕੋਲੋਂ ਮਤਲਬ ਜਿਹੜਾ ਫਿਰੌਤੀ ਜਿਹੜੀ ਆ ਉਹ ਮੰਗੀ ਜਾ ਰਹੀ ਹੈ। ਤੇ ਮੈਂ ਕੱਲ੍ਹ ਇਹ ਫੇਸਬੁੱਕ ਤੇ ਪੜ੍ਹਿਆ ਸੀਗਾ, ਮੈਂ ਚੰਡੀਗੜ੍ਹ ਤੋਂ ਆਉਂਦਾ ਸੀ ਤੇ ਮੈਂ ਫੇਸਬੁੱਕ ਤੇ ਇਹਨੂੰ ਦੇਖਿਆ, ਤੇ ਮੈਂ ਅੱਜ ਹੀ ਡਾਕਟਰ ਸਾਹਿਬ ਨੂੰ ਕਾਲ ਕਰਕੇ ਕਿਹਾ ਕਿ ਮੈਂ ਤੁਹਾਡੇ ਕੋਲ ਆ ਰਿਹਾ, ਔਰ ਮੈਂ ਸਾਰੀ ਗੱਲ ਇਹਨਾਂ ਦੀ ਸੁਣੀ ਹੈ, ਔਰ ਮੈਂ ਇਹਨਾਂ ਨੂੰ ਕਿਹਾ ਕਿ ਕੋਈ ਘਬਰਾਉਣ ਦੀ ਲੋੜ ਨਹੀਂ, ਸਰਕਾਰ ਇਹਨਾਂ ਦੇ ਨਾਲ ਹੈ। ਸਾਡੀ ਸਰਕਾਰ ਪੰਜਾਬ ਦੇ ਵਿੱਚ ਜਿਹੜਾ ਨਸ਼ੇ ਵਾਲੇ ਗੈਂਗਸਟਰ ਜਿਹੜੇ ਧਮਕੀਆਂ ਦਿੰਦੇ ਆ, ਫਿਰੌਤੀਆਂ ਮੰਗਦੇ ਆ, ਇਹਨਾਂ ਦੇ ਖਿਲਾਫ ਅਸੀਂ ਲੜਾਈ ਲੜੇ। ਇਸੇ ਕਰਕੇ ਮੈਂ ਔਰ ਜਿਹੜੇ ਬੰਦੇ ਫਿਰੌਤੀਆਂ ਮੰਗਦੇ ਉਹਨਾਂ ਨੂੰ ਮੈਂ ਕਹਿਣਾ ਚਾਹੁੰਦਾ ਕਿ ਉਹ ਇਹ ਨਾ ਸਮਝਣ ਕਿ ਡਾਕਟਰ ਰਾਜਵੀਰ ਇਕੱਲਾ ਹੈ। ਸਰਦਾਰ ਭਗਵੰਤ ਸਿੰਘ ਮਾਨ ਦੀ ਸਾਰੀ ਸਰਕਾਰ ਜਿਹੜੀ ਆ ਇਹਦੇ ਨਾਲ ਹੈ। ਔਰ ਹਾਲਾਤਾਂ ਨੂੰ ਮੁੱਖ ਰੱਖ ਕੇ ਪਰਚਾ ਵੀ ਦਰਜ ਕੀਤਾ, ਐਫ ਆਈ ਆਰ ਵੀ ਦਰਜ ਕੀਤੀ ਹੈ। ਇੱਕ ਗਨਮੈਨ ਦੋ ਦਿਨ ਪਹਿਲਾਂ ਦਾ ਹੀ ਇਹਨਾਂ ਨੂੰ ਦਿੱਤਾ ਸਾਡੇ ਐਸ ਐਸ ਪੀ ਰੂਰਲ ਅੰਮ੍ਰਿਤਸਰ ਵਾਲਿਆਂ ਨੇ। ਔਰ ਇੱਕ ਮੈਂ ਉਹਨਾਂ ਨੂੰ ਹੁਣ ਕਿਹਾ ਕਿ ਇੱਕ ਗਨਮੈਨ ਹੋਰ ਦਿਓ ਕਿਉਂਕਿ ਇਹਨਾਂ ਦੇ ਬੱਚਿਆਂ ਨੂੰ ਲੋੜ ਹੈ। ਔਰ ਮੈਂ ਐਸਐਸਪੀ ਨੂੰ ਕਿਹਾ ਕਿ ਯਾਰ ਜੇ ਕੋਈ ਫੋਰਸ ਦੀ ਕਮੀ ਹੈ, ਤੁਹਾਡੇ ਕੋਲ ਬੰਦੇ ਘੱਟ ਹੈ, ਤੇ ਤੁਸੀਂ ਮੇਰੇ ਦੋ ਗਨਮੈਨ ਲੈ ਲਓ ਤੇ ਇੱਥੇ ਦੇ ਦਿਓ, ਕਿਸੇ ਵੀ ਬੰਦੇ ਦਾ ਜਾਨੀ ਮਾਲੀ ਨੁਕਸਾਨ ਨਹੀਂ ਹੋਣਾ ਚਾਹੀਦਾ। ਸਾਡੇ ਗਨਮੈਨ ਅਸੀਂ ਕੀ ਕਰਦੇ ਹਾਂ? ਅਸੀਂ ਮਤਲਬ ਜੇ ਸਾਡੀ ਜਨਤਾ ਸੁਰੱਖਿਅਤ ਨਹੀਂ, ਜਿਨ੍ਹਾਂ ਨੇ ਸਾਨੂੰ ਐਮਐਲਏ ਐਮਪੀ ਬਣਾਇਆ, ਜੇ ਉਹ ਸੁਰੱਖਿਅਤ ਨਹੀਂ ਤੇ ਅਸੀਂ ਆਪਣੀਆਂ ਸਿਕਿਉਰਟੀਆਂ ਲਈ ਫਿਰੀਏ ਤੇ ਕੀ ਫਾਇਦਾ? ਤੇ ਮੈਂ ਐਸਐਸਪੀ ਨੂੰ ਕਿਹਾ ਕਿ ਜੇ ਲੋੜ ਆ ਤੇ ਮੇਰੇ ਜਿਹੜੇ ਦੋ ਗਨਮੈਨ ਮੁੰਡੇ ਲਾ ਲਓ ਮੇਰੀ ਸਿਕਿਉਰਿਟੀ ਦੇ ਵਿੱਚੋਂ, ਕੋਈ ਚੱਕਰ ਨਹੀਂ। ਔਰ ਮੈਂ ਵੀ ਕਿਹਾ ਕਿ ਜਿੱਥੇ ਉਹਨਾਂ ਨੂੰ ਲੋੜ ਪੈਂਦੀ ਮੇਰੇ ਗਨਮੈਨ ਲਾ ਲਿਆ ਕਰੋ, ਜਿੱਥੇ ਵੀ, ਕੋਈ ਚੱਕਰ ਨਹੀਂ ਹੈ। ਆਪਾਂ ਨੂੰ ਕੋਈ ਬਹੁਤ ਨਹੀਂ ਹੈ ਜੀ। ਜਨਤਾ ਪਹਿਲਾਂ ਸੇਫ ਹੋਣੀ ਚਾਹੀਦੀ ਹੈ, ਲੋਕ ਪਹਿਲਾਂ ਸੇਫ ਹੋਣੇ ਚਾਹੀਦੇ ਆ। ਕਾਰੋਬਾਰੀ ਬੰਦੇ ਆ, ਆਪਣਾ ਹਸਪੀਟਲ ਚਲਾ ਰਹੇ ਆ, ਇਹ ਪਹਿਲਾਂ ਸੇਫ ਹੋਣੀ ਚਾਹੀਦੀ ਹੈ। ਡਾਕਟਰ ਰਾਜਵੀਰ ਦੀ ਪਤਨੀ, ਬੱਚੇ, ਰਾਜਵੀਰ ਸਾਰਾ ਹੈ, ਪਹਿਲਾਂ ਇਹਨਾਂ ਦੀ ਸੇਫਟੀ ਦਾ ਸਵਾਲ ਹੈ, ਸਾਡੀ ਸੇਫਟੀ ਦਾ ਸਵਾਲ ਨਹੀਂ ਹੈ। ਜੇ ਜਨਤਾ ਮਤਲਬ ਸੇਫ ਹੈ, ਇਹ ਠੀਕ ਹੈ। ਇਹ ਗੰਦ ਪਿਆ ਪਿਛਲੇ ਕਾਫੀ ਸਾਲਾਂ ਤੋਂ, ਇਹ ਗੰਦ ਹੁੰਦਿਆਂ ਹੁੰਦਿਆਂ ਸਾਨੂੰ ਹੁਣ ਟਾਈਮ ਲੱਗੂਗਾ, ਪਰ ਅਸੀਂ ਹੋਣ ਦਿਆਂਗੇ ਸਾਰਾ। ਪਿਛਲੇ ਵੀਹ ਸਾਲਾਂ 'ਚ ਪਿਛਲੀਆਂ ਸਰਕਾਰਾਂ ਨੇ ਇਹ ਜਿਹੜੇ ਲਟੇਰੇ, ਗੈਂਗਸਟਰ, ਨਸ਼ੇ ਵਾਲੇ ਲੈਣ ਤੇ ਇਹਨਾਂ ਨੂੰ ਸਹਿਜ ਸਹਿਜੇ ਸਾਡੀ ਸਰਕਾਰ, ਸਾਡੀ ਪਾਰਟੀ ਦੇ ਕੌਮੀ ਕਨਵੀਨਰ ਅਰਵਿੰਦ ਕੇਜਰੀਵਾਲ ਜੀ ਦੇ ਬਹੁਤ ਸਖਤ ਆਦੇਸ਼ ਹੈ ਕਿ ਜਿਹੜਾ ਵੀ ਬੰਦਾ ਫਿਰੌਤੀ ਮੰਗੂਗਾ, ਜਿਹੜਾ ਕਿਸੇ ਨੂੰ ਤੰਗ ਕਰੂਗਾ, ਉਹਦੇ ਖਿਲਾਫ ਸਖਤ ਕਾਰਵਾਈ ਕਰਾਂਗੇ। ਔਰ ਅਸੀਂ ਆਪਣੇ ਕਿਸੇ ਵੀ ਨਾਗਰਿਕ ਦਾ ਪੰਜਾਬ ਦੇ ਵਿੱਚ ਜਿਹੜਾ ਜਾਨੀ ਤੇ ਮਾਲੀ ਨੁਕਸਾਨ ਹੋਣ ਨਹੀਂ ਦਿਆਂਗੇ, ਭਾਵੇਂ ਜੋ ਮਰਜ਼ੀ ਹੋ ਜਾਏ। ਸੋ ਮੈਂ ਇਸ ਕਰਕੇ ਮਤਲਬ ਜਿਹੜਾ ਆਇਆ, ਮੈਂ ਤੁਹਾਡੇ ਥਰੂ ਜਿਹੜੇ ਬੰਦੇ ਇਹਨਾਂ ਕੋਲ ਫਿਰੌਤੀ ਮੰਗਦੇ ਉਹਨਾਂ ਨੂੰ ਮੈਂ ਕਹਿੰਦਾ ਕਿ ਭਈ ਸਰਕਾਰ ਡਾਕਟਰ ਰਾਜਵੀਰ ਦੇ ਨਾਲ ਹੈ। ਡਾਕਟਰ ਰਾਜਵੀਰ ਇਕੱਲਾ ਨਹੀਂ ਹੈ, ਪੂਰੀ ਸਰਕਾਰ ਹੈ। ਸਾਨੂੰ ਜਦੋਂ ਪਤਾ ਲੱਗ ਗਿਆ ਸਖਤ ਕਾਰਵਾਈ ਕਰਾਂਗੇ, ਤੁਸੀਂ ਘਬਰਾਓ ਨਾ। ਅਸੀਂ ਫੋਰਸ ਲਾਈ ਆ, ਬੰਦੇ ਲਾਏ ਆ, ਡੀਐਸਪੀ ਮੇਰੇ ਨਾਲ ਆਇਆ, ਇਹਨਾਂ ਦੀ ਡਿਊਟੀ ਪਹਿਲਾਂ ਹੀ ਆਲਰੇਡੀ ਮੈਨੂੰ ਐਸਐਸਪੀ ਨੇ ਦੱਸਿਆ ਕਿ ਤਿੰਨ ਦਿਨ ਤੋਂ ਅਸੀਂ ਇਸ ਕੇਸ ਤੇ ਕੰਮ ਕਰ ਰਹੇ ਹਾਂ। ਹੋ ਸਕਦਾ ਦੋ ਤਿੰਨ ਦਿਨ ਚ ਪਰਮਾਤਮਾ ਕਿਰਪਾ ਕਰੇ, ਇਹ ਜਿਹੜੇ ਜਿਹੜੇ ਘਟੀਆ ਲੋਕ ਨੇ, ਜਿਹੜੇ ਇਹ ਲਟੇਰੇ ਆ, ਇਹ ਸਾਡੀ ਪੁਲਿਸ ਦੇ ਸ਼ਿਕੰਜੇ 'ਚ ਜਿਹੜਾ ਆ ਜਾਣ। ਇਹ ਮੈਂ ਡਾਕਟਰ ਰਾਜਵੀਰ ਨੂੰ ਕਹਿਣ ਆਇਆ ਸੀ ਕਿ ਤੂੰ ਘਬਰਾਉਣਾ ਨਹੀਂ, ਅਸੀਂ ਸਾਰੇ ਤੇਰੇ ਨਾਲ ਆ। ਇਸ ਕਰਕੇ ਮੈਂ
ਸਰ, ਬਿਕਰਮਜੀਤ ਮਜੀਠੀਆ ਨੇ ਕਿਹਾ ਕਿ ਪੁਲਿਸ ਦੀ ਕਾਰਗੁਜ਼ਾਰੀ ਇਸ ਕੇਸ 'ਚ ਢਿੱਲੀ ਚੱਲ ਰਹੀ ਹੈ।
ਨਹੀਂ ਨਹੀਂ ਕੋਈ ਢਿੱਲੀ ਨਹੀਂ ਚੱਲਦੀ। ਕਿੱਦਾਂ ਢਿੱਲੀ ਚੱਲ ਰਹੀ?
ਸਰ, ਇਕੱਤੀ ਤਰੀਕ ਨੂੰ, ਤੀਹ ਨੂੰ ਤੇ ਇਕੱਤੀ ਨੂੰ ਇਹਨਾਂ ਨੇ ਦੱਸਿਆ, ਪਹਿਲੀ ਤਰੀਕ ਨੂੰ ਐਫ ਆਈ ਆਰ ਦਰਜ ਹੋ ਗਈ, ਇੱਕ ਮੁੰਡਾ ਗਨਮੈਨ ਦਿੱਤਾ। ਆਪਾਂ ਸਿਵਲ ਦੇ ਵਿੱਚ ਤੇ ਉੱਦਾਂ ਜਿਹੜੀ ਪੂਰੀ ਫੋਰਸ ਲਾਈ ਆ, ਸਾਡੀਆਂ ਟੀਮਾਂ ਲੱਗੀਆਂ ਇਸ ਇਲਾਕੇ 'ਚ। ਪੁਲਿਸ ਨੇ ਬਿਲਕੁਲ ਆਪਣੀ ਕਾਰਵਾਈ ਜਿਹੜੀ ਬਣਦੀ ਸੀਗੀ ਉਹ ਕੀਤੀ ਹੈ, ਅੱਗੇ ਵੀ ਕਰੂਗੀ। ਜੋ ਸਾਡੀ ਡਿਊਟੀ ਹੈ ਉਹਨੂੰ ਕਰਾਂਗੇ। ਤਾਂ।